ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ ਜੀ, ਠੀਕ ਠਾਕ ਆ ਸਾਰੇ? ਤੇ ਕਰਦੇ ਆ ਵੀਡੀਓ ਦੀ ਸ਼ੁਰੂਆਤ। ਪਹਿਲਾਂ ਮੈਂ ਇੱਕ ਸ਼ਾਰਟ ਬਣਾਇਆ, ਲੰਗਰ ਪਾਣੀ ਤਿਆਰ ਹੁੰਦਾ ਤਾਂ ਬੇੜੇ ਵੀ ਤਿਆਰ ਹੁੰਦੇ ਸੀ। ਤੇ ਹੁਣ ਮੈਂ ਘਰੋਂ ਗੱਡੀ ਲੈਣ ਆਇਆ ਸੀ ਤੇ ਖੂਹ ਤੋਂ ਗੱਡੀ ਲੈ ਕੇ ਚੱਲਿਆ ਤੇ ਹੁਣ ਬੇੜੇ ਆਪਾਂ ਤਾਰਨ ਜਾਣਾ ਆ ਢਗਾਰੇ, ਤਲਵਣ ਤੋਂ ਅੱਗੇ ਢਗਾਰਾ 4 ਕਿਲੋਮੀਟਰ ਤੇ ਦਰਿਆ ਦੇ ਬੰਨ੍ਹ ਦੇ ਉੱਪਰ ਆ ਨਾ, ਉੱਥੇ ਬੇੜੇ ਤਾਰ ਕੇ ਆਉਣੇ ਆ। ਤਾਂ ਹੁਣ ਲੰਗਰ ਲੂੰਗਰ ਆ, ਸਾਰਾ ਕੁਝ ਤਿਆਰ ਆ, ਬੇੜੇ ਵੀ ਤਿਆਰ ਆ। ਤੇ ਹੁਣ ਆਪਾਂ ਟਰਾਲੀ ਦੇ ਵਿੱਚ ਸਾਰਾ ਸਮਾਨ ਲੱਦ ਕੇ, ਲੰਗਰ, ਬੇੜੇ, ਜੋ ਵੀ ਸਮਾਨ ਆ ਸਾਰਾ ਲੱਦ ਕੇ ਤਾਂ ਫੇਰ ਆਪਾਂ ਤੁਰ ਪੈਣਾ ਆ। ਤੇ ਬਾਕੀ ਤੁਹਾਨੂੰ ਨਾਲ ਦੀ ਨਾਲ ਆਪਾਂ ਵੀਡੀਓ ਦਿਖਾਵਾਂਗੇ ਸਾਰਾ ਕੁਝ ਕੀ ਵਿਊ ਆ। ਟਰੈਵਲ ਆਪਾਂ ਰੈਡੀ ਕਰ ਲਈ ਆ, ਏਸੀ ਓਕੇ ਰਿਪੋਰਟ ਆ। ਤੇ ਮਹਾਰਾਜ ਦੀ ਕਿਰਪਾ ਚੱਲਣੀ ਚਾਹੀਦੀ ਆ ਵੀ ਸਾਰਾ ਕੁਝ ਸਹੀ ਸਲਾਮਤ ਚੱਲੇ, ਕਿਰਪਾ ਹੋਵੇ, ਮਿਹਰਾਂ ਹੋਵੇ। ਠੀਕ ਆ ਜੀ, ਆਪਾਂ ਕਰਦੇ ਹਾਂ ਤੁਹਾਡੇ ਨਾਲ ਵੀਡੀਓ ਸਾਂਝੀ।